ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਲੈ ਕੇ ਲਗਾਤਾਰ ਜਿਹੜੀ VOTING ਦੀ ਪ੍ਰਕਿਰਿਆ ਚੱਲ ਰਹੀ ਹੈ, ਇਸ ਸਮੇਂ ਤੱਕ ਪੈਂਤੀ ਪਰਸੈਂਟ ਵੋਟ ਜਿਹੜੀ ਹੈਗੀ ਆ ਉਹ ਭੁਗਤ ਚੁੱਕੀ ਹੈ। ਤਸਵੀਰਾਂ ਤੁਹਾਨੂੰ ਦਿਖਾਵਾਂਗੇ। ਇਸ ਸਮੇਂ ਅੰਬਾਲਾ ਛਾਉਣੀ ਦੀਆਂ ਤਸਵੀਰਾਂ ਨੇ, ਜਿੱਥੇ ਪੰਥਕ ਉਮੀਦਵਾਰ ਨਵਜੀਤ ਸਿੰਘ ਕੋਹਲੀ ਹੈਗੇ ਨੇ, ਜਿਹੜੇ ਕਿ ਢੋਲ ਚੋਣ ਨਿਸ਼ਾਨ ਦੇ ਨਾਲ ਮੈਦਾਨ ਦੇ ਵਿੱਚ ਨੇ, ਤੇ ਗੱਲਬਾਤ ਇਹਨਾਂ ਨਾਲ ਕਰਾਂਗੇ ਤੇ ਨਾਲ ਨਾਲ ਜਾਣਾਂਗੇ ਕਿਹੜੇ ਕਿਹੜੇ ਮਸਲੇ ਹੈਗੇ ਨੇ ਜਿਨ੍ਹਾਂ ਮਸਲਿਆਂ ਨੂੰ ਲੈ ਕੇ ਇਹ ਚੋਣ ਮੈਦਾਨ ਦੇ ਵਿੱਚ ਨੇ, ਵੋਟ ਦੀ ਅਪੀਲ ਕੀਤੀ, ਪ੍ਰਚਾਰ ਕੀਤਾ। ਨਵਜੀਤ ਜੀ, ਪਹਿਲਾਂ ਤਾਂ ਸਵਾਗਤ ਹੈ ਪੀਟੀਸੀ।
ਧੰਨਵਾਦ ਤੁਹਾਡਾ ਜੀ, ਜੋ ਆਪ ਜੀ ਪੰਥ ਦੀ ਆਵਾਜ਼ ਚੁੱਕਣ ਵਾਸਤੇ ਅੱਜ ਅੰਬਾਲੇ ਵਿੱਚ ਪਹੁੰਚੇ ਹੋ। ਮੈਂ ਪੀਟੀਸੀ ਚੈਨਲ ਦਾ ਬਹੁਤ ਧੰਨਵਾਦੀ ਹਾਂ ਜੀ।
ਅੱਛਾ ਨਵਜੀਤ ਜੀ, ਕਿਹੜੇ ਕਿਹੜੇ ਮਸਲੇ ਹੈਗੇ ਆ? VOTING ਦੀ ਪ੍ਰਕਿਰਿਆ ਤੇ ਚੱਲ ਰਹੀ ਹੈ, ਪੈਂਤੀ ਪਰਸੈਂਟ ਵੋਟ ਹੋ ਗਈ ਹੈ।
ਮਸਲੇ ਜੀ ਦੇਖੋ, ਜਿਹੜਾ ਹਰਿਆਣਾ ਕਮੇਟੀ ਦਾ ਮਸਲਾ ਸੀਗਾ, ਉਹ ਦੋ ਹਜ਼ਾਰ ਚੌਦਾਂ ਤੋਂ ਜਿਹੜੇ ਹੁੱਡਾ ਸਰਕਾਰ ਨੇ ਅਡੌਕ ਕਮੇਟੀ ਉਸ ਟਾਈਮ ਬਣਾਈ ਸੀ, ਤਦ ਤੋਂ ਚੱਲਦਾ ਆ ਰਿਹਾ। ਮਸਲਾ ਤਾਂ ਉਸ ਤੋਂ ਪਹਿਲੇ ਦਾ ਵੀ ਸੀਗਾ, ਲੇਕਿਨ ਜਿਹੜੇ ਦੋ ਸਾਲ ਸਰਕਾਰ ਨੇ ਅਡੌਕ ਕਮੇਟੀ ਹਰਿਆਣੇ ਦੇ ਵਿੱਚ ਬਣਾ ਕੇ ਰੱਖੀ ਹੈ, ਸੰਗਤ ਉਹਨਾਂ ਤੋਂ ਬਹੁਤ ਦੁਖੀ ਹੋਈ ਹੈ ਜੀ। ਗੁਰੂ ਘਰ ਦੇ ਜਿਹੜੇ ਪ੍ਰਬੰਧ ਸੀ, ਉਹ ਟੋਟਲੀ ਸਰਕਾਰਾਂ ਦੇ ਹੱਥ ਵਿੱਚ ਚਲੇ ਗਏ ਸੀ, ਤੇ ਜਿਹੜੀ ਸਰਕਾਰ ਹੈ ਨਾ ਜੀ, ਉਹ ਇਸ ਟਾਈਮ ਸਿੱਖ ਕੌਮ ਤੋਂ ਉਲਟ ਚੱਲ ਰਹੀ ਹੈ, ਜਿਸ ਕਰਕੇ ਅੱਜ ਅੱਜ ਬਿਲਕੁਲ ਜੀ, ਬੀਜੇਪੀ ਸਰਕਾਰ, ਜਿਹੜਾ ਦੋ ਹਜ਼ਾਰ ਅਠਾਰਾਂ ਚ ਕਿਸਾਨੀ ਅੰਦੋਲਨ ਹੋਇਆ ਸੀ ਨਾ ਜੀ, ਉਹਦੇ ਵੀ ਸਰਕਾਰ ਨੂੰ ਮੂੰਹ ਦੀ ਖਾਣੀ ਪਈ ਸੀਗੀ ਜੀ।
ਹਰਿਆਣਾ ਦੀ ਬੀਜੇਪੀ ਸਰਕਾਰ ਉਸ ਤਰੀਕੇ ਨਾਲ ਨਹੀਂ ਚੱਲ।
ਤੇ ਉਸ ਕਿਸਾਨੀ ਅੰਦੋਲਨ ਦੇ ਵਿੱਚ ਨਾ ਸਭ ਤੋਂ ਵੱਡਾ ਰੋਲ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਸੀਗਾ ਜੀ। ਸਰਕਾਰਾਂ ਨੂੰ ਇਹ ਪਤਾ, ਜਦ ਤੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਿਸੇ ਸੰਸਥਾਵਾਂ ਦੇ ਪਿੱਛੇ ਜਾਂ ਕਿਸੇ ਕੌਮ ਦੇ ਪਿੱਛੇ ਰਹੇਗੀ ਨਾ ਜੀ, ਉਹ ਕਦੇ ਵੀ ਮਾਰ ਨਹੀਂ ਖਾ ਸਕਦੇ। ਸਰਕਾਰਾਂ ਨੇ, ਬੀਜੇਪੀ ਨੇ, ਮੈਂ ਨਾਮ ਲੈ ਕੇ ਬੋਲਾਂਗਾ ਜੀ, ਮੈਂ ਸਰਕਾਰਾਂ ਨਹੀਂ, ਮੈਂ ਨਾਮ ਲੈ ਕੇ ਬੋਲਾਂਗਾ, ਬੀਜੇਪੀ ਨੇ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹਰਿਆਣੇ ਦੇ ਵਿੱਚ ਤੋੜੀ ਹੈ, ਅੱਜ ਜਿਹੜੀ ਸੰਗਤ ਹੈ ਨਾ ਜੀ, ਉਹਨਾਂ ਨੂੰ ਮੂੰਹ ਤੋੜ ਜਵਾਬ ਦੇਗੀ ਜੀ।
ਤੁਹਾਡੇ ਪ੍ਰਚਾਰ ਦੇ ਲਈ, ਤੁਹਾਡੀ ਸਪੋਰਟ ਦੇ ਲਈ ਐਸਜੀਪੀਸੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਵੀ ਪਹੁੰਚੇ ਸੀਗੇ, ਹੋਰ ਵੀ ਵੱਡੀਆਂ ਸ਼ਖਸੀਅਤਾਂ ਐਸਜੀਪੀਸੀ ਵੱਲੋਂ ਪਹੁੰਚੀ ਹੈ ਲਗਾਤਾਰ ਤੁਹਾਡੀ ਸਪੋਰਟ ਦੇ ਵਿੱਚ।
ਹਰਿਆਣੇ ਦੇ ਵਿੱਚ ਜੀ ਸਭ ਤੋਂ ਘੱਟ ਉਮਰ ਦਾ ਜਿਹੜਾ ਉਮੀਦਵਾਰ ਹੋਊਗਾ, ਸ਼ਾਇਦ ਮੈਂ ਹੋਵਾਂਗਾ। ਦਾਸ ਦੀ ਛੱਤੀ ਸਾਲ ਦੀ ਉਮਰ ਹੈ। ਔਰ ਜਦ ਹਰਜਿੰਦਰ ਸਿੰਘ ਧਾਮੀ ਸਾਹਿਬ ਨੂੰ ਮੇਰੇ ਪਰਿਵਾਰ ਦੇ ਪਿਛੋਕੜ ਬਾਰੇ ਪਤਾ ਲੱਗਿਆ ਕਿ ਇਹ ਕੋਹਲੀ ਖਾਨਦਾਨ ਦੇ ਵਿੱਚੋਂ ਆਉਂਦੇ ਨੇ, ਸਰਦਾਰਾ ਸਿੰਘ ਕੋਹਲੀ ਦੇ ਪਰਿਵਾਰ ਵਿੱਚੋਂ ਆਉਂਦੇ ਨੇ, ਤੇ ਹਰਜਿੰਦਰ ਸਿੰਘ ਧਾਮੀ ਸਾਹਿਬ ਉਚੇਚੇ ਤੌਰ ਦੇ ਉੱਤੇ, ਭਾਵੇਂ ਸਿਹਤ ਉਹਨਾਂ ਦੀ ਅਲਾਉ ਨਹੀਂ ਕਰਦੀ ਸੀਗੀ, ਲੇਕਿਨ ਫਿਰ ਵੀ ਉਹ ਮੇਰੇ ਪ੍ਰਚਾਰ ਵਾਸਤੇ ਤਿੰਨ ਘੰਟੇ ਦੇ ਵਾਸਤੇ ਪਰਸੋਂ ਜਿਹੜਾ ਅੰਬਾਲੇ ਅੰਬਾਲਾ ਦੀ ਜਿਹੜੀ ਸਿੱਖ ਸੰਗਤ ਹੈ, ਉਹਨਾਂ ਨੂੰ ਪ੍ਰਚਾਰ ਕਰਨ ਵਾਸਤੇ ਇੱਥੇ ਪਹੁੰਚੇ, ਤੇ ਆਪਣੀ ਇੱਕ ਇੱਕ ਜਿਹੜੀ ਉਹ ਵੋਟ ਧਾਮੀ ਸਾਹਿਬ ਨੇ ਕਹੀ ਹੈ, ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੋ ਕੇ ਪੰਥ ਦੀ ਚੜ੍ਹਦੀ ਕਲਾ ਵਾਸਤੇ, ਤੇ ਜਿਹੜੇ ਹਰਿਆਣਾ ਕਮੇਟੀ ਜਿਨ੍ਹਾਂ ਨੇ ਸਰਕਾਰਾਂ ਦੇ ਹੱਥ ਦੇ ਵਿੱਚ ਪ੍ਰਬੰਧ ਦਿੱਤਾ ਸੀਗਾ, ਉਹ ਜਿਹੜਾ ਮੋੜ ਪੰਥ ਨੂੰ ਵਾਪਸ ਦਿਵਾਉਣ ਵਾਸਤੇ ਅਪੀਲ ਕਰਨ ਵਾਸਤੇ ਆਏ ਸੀਗੇ। ਸਭ ਤੋਂ ਵੱਡੀ ਗੱਲ, ਅੱਜ ਇਤਿਹਾਸ ਹੈਗਾ ਵੇ, ਠੀਕ ਅੱਜ ਤੋਂ ਇੱਕ ਸੌ ਦੋ ਸਾਲ ਪਹਿਲੇ ਚਾਬੀਆਂ ਦਾ ਮੋਰਚਾ ਆਇਆ ਸੀਗਾ। ਅੱਜ ਦੇ ਦਿਨ ਹੀ ਮਹੰਤਾਂ ਕੋਲੋਂ ਚਾਬੀਆਂ ਜਿਹੜੀਆਂ ਉਹ ਸਿੱਖ ਸੰਗਤਾਂ ਨੂੰ ਮਿਲੀਆਂ ਸੀਗੀਆਂ। ਤੇ ਅੱਜ ਜਿਹੜੀ ਹਰਿਆਣੇ ਦੀ ਜਿਹੜੀ ਸਿੱਖ ਸੰਗਤ ਹੈ ਨਾ, ਆਪਣੀ ਇੱਕ ਇੱਕ ਕੀਮਤੀ ਵੋਟ ਢੋਲ ਦੇ ਨਿਸ਼ਾਨ ਦੇ ਉੱਤੇ ਪਾ ਕੇ ਪੰਥਕ ਉਮੀਦਵਾਰਾਂ ਨੂੰ ਜਿਤਾ ਕੇ ਜਿਹੜਾ ਮੁੜ ਜਿਹੜਾ ਪ੍ਰਬੰਧ ਗੁਰੂ ਘਰ ਦਾ ਹੈ, ਉਹ ਸਿੱਖ ਕੌਮ ਦੇ ਵਿਚਕਾਰ, ਸਿੱਖ ਪੰਥ ਦੇ ਵਿੱਚ ਵਾਪਸ ਆਉਣ ਜਾ ਰਿਹਾ।
ਨਵਜੀਤ ਜੀ, ਤਿੰਨ ਲੱਖ ਤੋਂ ਜ਼ਿਆਦਾ ਵੋਟਰ ਜਿਹੜੇ ਵੋਟ ਕਰ ਰਹੇ ਨੇ, ਇਹਦੇ ਵਿੱਚ ਚਾਲੀ ਸੀਟਾਂ ਹੈਗੀਆਂ ਨੇ, ਸੀਟਾਂ ਚਾਹੇ ਘੱਟ ਹੈਗੀਆਂ ਨੇ, ਲੇਕਿਨ ਫਿਰ ਵੀ ਇੱਕ ਇੰਪੈਕਟ ਜਿਹੜਾ ਰਾਜਨੀਤੀ ਦੇ ਵਿੱਚ ਇਸ ਪੰਥਕ ਚੋਣ ਦਾ ਰਹਿੰਦਾ, ਉਹ ਬਹੁਤ ਵੱਡਾ ਇੰਪੈਕਟ ਰਹਿੰਦਾ।
ਦੇਖੋ ਜੀ, ਸਰਕਾਰਾਂ ਨੇ ਜਿਹੜੀ ਵੋਟਾਂ ਬਣਾਈ, ਤੁਸੀਂ ਤਿੰਨ ਲੱਖ ਦਾ ਜ਼ਿਕਰ ਕੀਤਾ ਮੇਰੇ ਖਿਆਲ ਨਾਲ, ਉਹ ਵੋਟ ਬੈਂਕ ਤਕਰੀਬਨ ਸਤਾਰਾਂ ਤੋਂ ਅਠਾਰਾਂ ਲੱਖ ਦੇ ਕਰੀਬ ਹੈਗਾ ਜੀ। ਸਾਡੀ ਅੰਬਾਲਾ ਛਾਉਣੀ ਦੇ ਵਿੱਚ ਚਾਲੀ ਤੋਂ ਪੰਤਾਲੀ ਹਜ਼ਾਰ ਵੋਟ ਜਿਹੜੀ ਸਿੱਖ ਵੋਟ ਹੈਗੀ ਹੈ ਜੀ। ਅਸੀਂ ਫਾਰਮ ਵੀ ਬੜੇ ਵੱਧ ਚੜ ਕੇ ਜਿਹੜੀ ਸੰਗਤਾਂ ਦੇ ਭਰ ਕੇ, ਲੇਕਿਨ ਸਰਕਾਰ ਨਹੀਂ ਚਾਹੁੰਦੀ ਕਿ ਇਹਨਾਂ ਦੀ ਗਿਣਤੀ ਦਰਜ ਹੋਵੇ। ਗਿਆਰਾਂ ਹਜ਼ਾਰ ਇੱਕ ਸੌ ਵੋਟ ਸਿਰਫ ਇਹਨਾਂ ਨੇ ਸਾਡੇ ਅੰਬਾਲੇ ਛਾਉਣੀ ਚ ਪਾਈ ਹੈ ਜੀ, ਔਰ ਇੱਥੇ ਗਿਆਰਾਂ ਬੂਥ ਬਣਾਏ ਨੇ ਔਰ ਇੱਥੇ ਦੀ ਵੋਟ ਜਿਹੜੀ ਹੈ ਇੱਥੋਂ ਦਸ ਕਿਲੋਮੀਟਰ ਦੂਰ ਬੂਥਾਂ ਦੇ ਉੱਤੇ ਪਾਈ ਹੈ, ਉੱਥੇ ਦੀ ਵੋਟ ਇੱਥੇ ਪਾਈ ਹੈ। ਸਰਕਾਰਾਂ ਨਹੀਂ ਚਾਹੁੰਦੀਆਂ ਕਿ ਇਹਨਾਂ ਦੀ ਗਿਣਤੀ ਦਰਜ ਹੋਵੇ। ਜਦੋਂ ਗਿਣਤੀ ਦਰਜ ਹੋ ਜਾਏਗੀ ਨਾ ਜੀ, ਸਰਕਾਰਾਂ ਜਿਹੜੀਆਂ ਉਹ ਸਿੱਖ ਕੌਮ ਹੀ ਬਣਾਉਣਗੀਆਂ।
ਧੰਨਵਾਦ ਜੀ ਗੱਲਬਾਤ ਕਰਨ।
Thank you so much.
ਤਾਂ ਤਸਵੀਰਾਂ ਇਹ ਨੇ ਅੰਬਾਲਾ ਤੋਂ, ਅੰਬਾਲਾ ਛਾਉਣੀ ਤੋਂ, ਜਿੱਥੇ ਕਿ ਲਗਾਤਾਰ ਜਿਹੜੀ VOTING ਪ੍ਰਕਿਰਿਆ ਸਵੇਰੇ ਅੱਠ ਵਜੇ ਤੋਂ ਜਾਰੀ। ਤਸਵੀਰਾਂ ਇੱਕ ਵਾਰ ਫਿਰ ਤੋਂ ਦਿਖਾ ਦਿਓ, ਨਾਲ ਨਾਲ ਦੱਸ ਵੀ ਦਿੰਦੇ ਆ ਕਿ ਅੰਬਾਲਾ ਛਾਉਣੀ ਜਿਹੜੀ ਹੈਗੀ ਆ, ਇਹਦੇ ਵਿੱਚ ਪੰਜ ਧਿਰੀ ਮੁਕਾਬਲਾ ਜਿਹੜਾ ਦੇਖਣ ਨੂੰ ਮਿਲਦਾ। ਹਾਲਾਂਕਿ ਦੇਖਣਾ ਹੋਏਗਾ ਸ਼ਾਮ ਨੂੰ ਪੰਜ ਵਜੇ ਜਦੋਂ VOTING ਖਤਮ ਹੋਏਗੀ, ਉਸ ਤੋਂ ਬਾਅਦ ਕਾਊਂਟਿੰਗ ਦੇ ਵਿੱਚ ਕਿਹੜਾ ਉਮੀਦਵਾਰ ਬਾਜੀ ਮਾਰਦਾ, ਲੇਕਿਨ ਹਾਲ ਫਿਲਹਾਲ ਚੋਣਾਂ ਦੇ ਵਿੱਚ VOTING ਦੀ ਪ੍ਰਕਿਰਿਆ ਲਗਾਤਾਰ ਜਾਰੀ ਹੈ। ਕੈਮਰਾਮੈਨ ਤੁਲਸੀ ਮਹਿਰਾ ਦੇ ਨਾਲ ਰਵਿੰਦਰ ਮੀਤ, PTC News, ਅੰਬਾਲਾ ਛਾਉਣੀ।